ਕੰਗਨਾ ਥੱਪੜ ਕਾਂਡ ਮਾਮਲੇ 'ਚ ਭਖਿਆ ਹੋਇਆ ਵਿਵਾਦ ਠੰਡਾ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ। ਵੱਖ-ਵੱਖ ਲੋਕ ਇਸ ਦੇ ਉੱਤੇ ਆਪਣੀ ਪ੍ਰਤੀਕਿਰਿਆਵਾਂ ਦੇ ਰਹੇ ਨੇ। ਕੰਗਨਾ ਦੀ ਗੱਲ ਕਰੀਏ ਤਾਂ ਬਾਲੀਵੁੱਡ ਦੇ ਵੱਡੇ ਅਦਾਕਾਰ ਰਹੇ ਨੇ ਤੇ ਹੁਣ ਮੰਡੀ ਤੋਂ ਸਾਂਸਦ ਨੇ। ਸੋ ਉੱਥੇ ਹੀ ਹੁਣ ਬਾਲੀਵੁੱਡ ਵੀ ਇਸ ਪੂਰੇ ਮਾਮਲੇ 'ਚ ਦੋ ਫੜ ਦਿਖਾਈ ਦੇ ਰਿਹਾ ਹੈ। ਕੁਝ ਕੰਗਨਾ ਦੀ ਸਪੋਰਟ ਦੇ ਵਿੱਚ ਨੇ ਤੇ ਕੁਝ ਕੁਲਵਿੰਦਰ ਕੌਰ ਦੀ ਸਪੋਰਟ ਦੇ ਵਿੱਚ ਨੇ। ਉੱਥੇ ਹੀ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਡਾਕਟਰ ਅਮਰ ਸਿੰਘ ਦੇ ਵੱਲੋਂ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਗਈ ਹੈ। ਡਾਕਟਰ ਅਮਰ ਸਿੰਘ ਨੇ ਕਿਹਾ ਹੈ ਕਿ ਜਿਹੜੀ ਕੰਗਨਾ ਰਣੌਤ ਹੈ, ਉਹਨਾਂ ਨੂੰ ਅਜਿਹੇ ਬਿਆਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਪਹਿਲਾਂ ਉਹ ਅਦਾਕਾਰ ਸਨ, ਹੁਣ ਸਾਡੇ ਕੁਲੀਗ ਨੇ, ਸਾਡੇ ਨਾਲ ਹੀ ਸੰਸਦ 'ਚ ਬੈਠਣਗੇ। ਸੋ ਇੱਕ ਪਬਲਿਕ ਫਿਗਰ ਹੋਣ ਦੇ ਨਾਤੇ ਉਹਨਾਂ ਨੂੰ ਆਪਣੇ ਬਿਆਨਾਂ ਨੂੰ ਸੋਚ ਸਮਝ ਕੇ ਦੇਣਾ ਚਾਹੀਦਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਇਸ ਪੂਰੇ ਮਾਮਲੇ ਤੇ ਪ੍ਰਤੀਕਿਰਿਆ ਦੇਣ ਤੋਂ ਕਿਨਾਰਾ ਕੀਤਾ। ਉਹਨਾਂ ਨੇ ਕਿਹਾ ਕਿ ਇਸ ਪੂਰੇ ਮਾਮਲੇ 'ਚ SIT ਬਣੀ ਹੈ, ਕੁਝ ਅਖਬਾਰੀ ਖਬਰਾਂ ਜਿਹੜੀਆਂ ਨੇ ਉਹ ਕੁਝ ਹੋਰ ਕਹਿੰਦੀਆਂ ਨੇ। ਸੋ ਪਹਿਲਾਂ SIT ਆਪਣੀ ਰਿਪੋਰਟ ਜਿਹੜੀ ਹੈ ਉਹ ਸਾਹਮਣੇ ਰੱਖੇ, ਫਿਰ ਉਸ ਤੋਂ ਬਾਅਦ ਇਸ ਦੇ ਉੱਤੇ ਮੈਂ ਆਪਣੀ ਕੋਈ ਪ੍ਰਤੀਕਿਰਿਆ ਦਊਂਗਾ। ਇਸ ਤੋਂ ਇਲਾਵਾ ਉਹਨਾਂ ਨੇ ਬੋਲਦੇ ਹੋਏ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਦੇਖੋ, ਉਸ ਮਾਮਲੇ 'ਚ ਅਜੇ ਵੀ ਅਸਲੀ ਘਟਨਾ ਕੀ ਹੋਈ ਆ, ਕਿਉਂ ਕਿਉਂ ਮਾਰਿਆ, ਉਹ ਅਜੇ ਤੱਕ ਬਾਹਰ ਨਹੀਂ ਹੋਈ। ਸਿੱਟ ਬਣੀ ਆ। ਮੈਂ ਸੋਚਦਾ ਸੀ ਕਿ ਗੱਲ ਉਦੋਂ ਕਹਿਣੀ ਚਾਹੀਦੀ ਆ ਜਦੋਂ ਆਪਣੇ ਕੋਲ ਸਾਰੇ ਤੱਥ ਹੋ ਜਾਣ। ਠੀਕ ਹੈ, ਤੱਥ ਅਜੇ ਵੀ ਸਾਡੇ ਕੋਲ ਹੈ ਨਹੀਂ। ਜੇ ਅਸੀਂ ਕੋਈ ਸਾਈਡ ਲਵਾਂਗੇ ਤੇ ਉਹ ਲੱਗੂਗਾ। ਲੇਕਿਨ ਕੰਗਨਾ ਰਣੌਤ ਦਾ ਜਿਹੜੇ ਉਹ ਮੈਡਮ ਆ, ਸਾਡੀ ਹੁਣ ਕੁਲੀਗ ਆ ਪਾਰਲੀਮੈਂਟ 'ਚ, ਉਹ ਪੰਜਾਬ ਔਰ ਪੰਜਾਬੀਆਂ ਦੇ ਖਿਲਾਫ ਬਿਆਨ ਕਾਫੀ ਕਰਦੇ ਆ। ਔਰ ਹੁਣ ਵੀ ਕਿ ਇਹ ਨਾ ਪੜ੍ਹ ਕੇ ਮੈਂ ਕਿਸੇ ਅਖਬਾਰ 'ਚ ਦੇਖਿਆ, ਉਹ ਸੱਚ ਹੈ ਜਾਂ ਝੂਠ, ਇਸੇ ਕਰਕੇ ਮੈਂ ਚਾਹੁੰਦਾ ਸੀ ਕਿ ਸਿੱਟ ਅਗਰ ਰਿਪੋਰਟ ਦੇ ਦੇਵੇ ਕਿ ਅਸਲੀ ਘਟਨਾਕ੍ਰਮ ਇਹ ਆ, ਤੇ ਦੇਖੋ ਤੁਸੀਂ ਸਾਡੇ ਤੋਂ ਉਦੋਂ ਸਵਾਲ ਪੁੱਛੋਗੇ, ਸਾਨੂੰ ਜਵਾਬ ਦੇਣ ਦਾ ਵੀ ਮਜ਼ਾ ਆਊਗਾ। ਅਜੇ ਸਾਰੀਆਂ ਅਖਬਾਰੀ ਗੱਲਾਂ ਨੇ ਤੇ ਇਸ ਕਰਕੇ ਉਹਨੂੰ ਸਿੱਟ ਦੀ ਰਿਪੋਰਟ ਆ ਜਾਣ ਦਿਓ, ਉਦੋਂ ਤੁਰ ਹੈ।
ਕੰਗਨਾ ਨੇ ਜੋ ਪੰਜਾਬੀਆਂ ਬਾਰੇ ਬੋਲਿਆ।
ਉਹ ਤਾਂ ਮੈਂ ਕਿਹਾ ਨਾ ਕਿ ਉਹ ਅੱਤਵਾਦੀ ਬੋਲਦੀ ਆ, ਆਹ ਕਹਿੰਦੀ ਆ, ਉਹ ਕਹਿੰਦੀ ਆ, ਉਹ ਕੋਈ ਚੰਗੀ ਗੱਲ ਥੋੜੀ ਆ। ਇਹ ਕਿਸਾਨਾਂ ਦੇ ਬਾਰੇ ਅੱਤਵਾਦੀ ਕਹਿੰਦੀ ਆ, ਇਹ ਤਾਂ ਸਾਰੇ ਅੱਤਵਾਦੀ ਨੇ, ਇਹ ਸਾਰੇ ਐਂਟੀ ਨੈਸ਼ਨਲ ਨੇ। ਇਸ ਤਰ੍ਹਾਂ ਦੀ ਭਾਸ਼ਾ ਦਾ ਉਪਯੋਗ ਤਾਂ ਕਿਸੇ ਵੀ ਪਬਲਿਕ ਫਿਗਰ ਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ ਅਸੀਂ ਸਾਰੇ ਜਿੰਨੀ ਕੁਰਬਾਨੀ ਪੰਜਾਬ ਦੇ ਲੋਕਾਂ ਦੀ ਆ, ਉਨੀ ਤਾਂ ਕਿਸੇ ਦੀ ਹੈ ਹੀ ਨਹੀਂ ਆ। ਉਹਨਾਂ ਨੂੰ ਆਪਾਂ ਦੇਸ਼ ਧਰੋਹੀ ਕਹੀਏ ਜਾਂ ਇਹੋ ਜਿਹੀ ਗੱਲ ਕਹੀਏ, ਉਹ ਤਾਂ ਬਿਲਕੁਲ ਉਸ ਗੱਲ ਨਾਲ ਅਸੀਂ ਸਹਿਮਤ ਨਹੀਂ ਆ ਔਰ ਉਹਦੀ ਨਿੰਦਾ ਕਰਦੇ।